Good morning to all. I hope ਕਿ ਤੁਸੀਂ ਸਾਰੇ ਗੁੱਡ ਹੋਵੋਗੇ। ਤੇ ਅੱਜ ਸਾਡੇ ਦਿਨ ਦੀ ਜਿਹੜੀ ਸ਼ੁਰੂਆਤ ਹੈਗੀ ਆ, ਉਹ ਹੈਗੀ ਆ ਦਲੀਏ ਤੋਂ। ਲੋਕੀ ਚਾਹ ਤੋਂ ਕਰਦੇ ਆ, ਮੈਂ ਦਲੀਏ ਤੋਂ ਕਰਦੀ ਪਈ ਆ। ਮੈਂ ਚਾਹ ਵੀ ਬਣਾਉਣੀ ਆ, ਮੈਂ ਸੋਚਿਆ ਕਿ ਦਲੀਆ ਵੀ ਜਦ ਤੱਕ ਬਣਦਾ ਰਹੇਗਾ। ਠੀਕ ਹੈ, ਅਸੀਂ ਗੈਸ ਨੂੰ ਕਰ ਦਿੱਤਾ ਜੀ ਔਨ ਤੇ ਮੇਰੇ ਕੋਲ ਹੈਗਾ ਜੇ ਰੋਸਟਡ ਦਲੀਆ। ਤੇ ਉਹ ਬੇਟਾ ਸਵੇਰੇ ਸਵੇਰੇ ਦਲੀਆ ਖਾਂਦਾ ਹੈ, ਇਸ ਲਈ ਮੈਂ ਕਿਹਾ ਵੀ ਚਾਹ ਦੇ ਨਾਲ ਨਾਲ ਆਪਾਂ ਦਲੀਆ ਜਿਹੜਾ ਉਹ ਵੀ ਬਣਾਉਣਾ ਸਟਾਰਟ ਕਰ ਦਿੰਦੇ ਆ, ਜਿਹੜਾ ਕਿ ਦਲੀਆ ਵੀ ਬਣ ਜਾਏਗਾ ਤੇ ਚਾਹ ਵੀ ਪੀ ਲਾਂਗੇ ਆਪਾਂ। ਠੀਕ ਹੈ, ਰੋਸਟਡ ਦਲੀਆ ਹੈ ਮੇਰੇ ਕੋਲ ਤੇ ਜਿੰਨਾ ਤੁਹਾਨੂੰ ਚਾਹੀਦਾ ਤੁਸੀਂ ਓਨਾ ਬਣਾ ਸਕਦੇ ਹੋ। ਮੈਨੂੰ ਜਿੰਨਾ ਕੁ ਚਾਹੀਦਾ ਮੈਂ ਓਨਾ ਕੁ ਪਾ ਲਿਆ ਹੋਇਆ। ਤੇ ਬਿਲਕੁਲ ਸਲੋ ਜਿਹਾ ਫਲੇਮ ਕਰ ਲੈਣਾ, ਕਿਉਂਕਿ ਸਟੀਲ ਦਾ ਬਰਤਨ ਹੈ, ਇਹਦੇ 'ਚ ਨਾ ਜਲਦੀ ਸੜ ਜਾਂਦਾ ਦਲੀਆ। ਇਹਦੇ 'ਚ ਨਾ ਮੈਂ ਹਲਕਾ ਜਿਹਾ ਪਾਉਣਾ ਹੁਣ ਦੇਸੀ ਘਿਓ। ਤੁਸੀਂ ਦਲੀਆ ਜਦੋਂ ਬਣਾ ਕੇ ਖਾਂਦੇ ਹੋ, ਉਦੋਂ ਵੀ ਦੇਸੀ ਘਿਓ ਪਾ ਸਕਦੇ ਹੋ। ਤੇ ਦੇਸੀ ਘਿਓ ਜਿਹੜਾ ਹੈ ਕਿ ਮੈਂ ਘਰ ਦਾ ਹੀ ਯੂਜ਼ ਕਰਦੀ ਹਾਂ, ਆਪਣਾ ਹੀ ਬਣਿਆ ਹੁੰਦਾ ਸਾਡਾ। ਤੇ ਇਹਨੂੰ ਆਪਾਂ ਜ਼ਿਆਦਾ ਤਾਂ ਨਹੀਂ ਭੁੰਨ ਸਕਦੇ, ਕਿਉਂਕਿ ਪਹਿਲਾਂ ਹੀ ਹੋਇਆ ਹੋਇਆ, ਭੁੱਜਿਆ ਹੋਇਆ ਹੀ ਦਲੀਆ ਮੈਂ ਲਿਆ ਆ। ਤੇ ਜਦੋਂ ਆਪਾਂ ਦਲੀਆ ਕੱਚਾ ਵਾਲਾ ਲੈਂਦੇ ਹਾਂ, ਭੁੰਨਣ ਤੋਂ ਬਿਨਾਂ ਵਾਲਾ, ਉਹਨੂੰ ਥੋੜ੍ਹਾ ਜਿਹਾ ਬਰਾਊਨ ਕਰਨਾ ਪੈਂਦਾ। ਤੇ ਬਰਾਊਨ ਕੀਤੇ ਤੋਂ ਬਿਨਾਂ ਨਹੀਂ ਤੁਸੀਂ ਬਣਾਉਣਾ, ਕਿਉਂਕਿ ਫਿਰ ਚੰਗਾ ਨਹੀਂ ਬਣਦਾ ਹੁੰਦਾ ਉਹ ਵਾਲਾ ਦਲੀਆ ਕੱਚਾ ਜਿਹੜਾ। ਇਹ ਪਹਿਲਾਂ ਹੀ ਭੁੰਨਿਆ ਹੀ ਲਿਆ ਸੀ ਮੈਂ। ਠੀਕ ਹੈ, ਬਸ ਇਹਨੂੰ ਹਲਕਾ ਜਿਹਾ ਹੀ ਐਵੇਂ ਮਿਕਸ ਕਰਨਾ ਆਪਾਂ ਘਿਓ 'ਚ। ਹੁਣ ਮੈਂ ਇਹਦੇ 'ਚ ਪਾ ਦੇਣ ਲੱਗੀ ਹਾਂ ਜੀ ਥੋੜ੍ਹਾ ਜਿਹਾ ਪਾਣੀ। ਪਾਣੀ ਮੈਂ ਤਾਂ ਪਾ ਰਹੀ ਹਾਂ ਕਿ ਪਾਣੀ ਦੇ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਰਿੰਨ ਲੈਣਾ ਆ। ਤੇ ਉਸ ਤੋਂ ਬਾਅਦ ਮੈਂ ਦੁੱਧ ਪਾਉਂਗੀ ਇਹਦੇ 'ਚ। ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਦੁੱਧ ਵਾਲਾ ਦਲੀਆ ਖਾਣਾ ਪਸੰਦ ਕਰਦੇ ਹੋ ਕਿ ਜਾਂ ਸਿੰਪਲ ਹੀ ਖਾਣਾ, ਉਹ ਤੁਸੀਂ ਆਪਣੀ ਮਰਜ਼ੀ ਨਾਲ। ਨਹੀਂ ਵੀ ਦੁੱਧ ਪਾਉਣਾ ਤਾਂ ਵੀ ਚੱਲੂਗਾ, ਬਹੁਤ ਟੇਸਟੀ ਲੱਗਦਾ ਵੈਸੇ। ਤੇ ਇਹਦੇ 'ਚ ਮੈਂ ਜ਼ਰੂਰ ਦੁੱਧ ਪਾਉਂਦੀ ਹੁੰਦੀ ਹਾਂ। ਤੇ ਚਲੋ ਜੀ, ਹੁਣ ਰੱਖਦੇ ਹਾਂ ਉੱਪਰ ਆਪਾਂ ਚਾਹ ਆਪਣੀ। ਤੇ ਹੁਣ ਅਸੀਂ ਕਰਨ ਲੱਗੇ ਹਾਂ ਜੀ ਆਪਣੀ ਚਾਹ ਦੇ ਕੱਪ ਦੀ ਤਿਆਰੀ। ਸੋ ਮੈਨੂੰ ਪਤਾ ਹੈ ਤੁਸੀਂ ਮੇਰੀ ਚਾਹ ਬਣਦੀ ਵੇਖ ਕੇ ਇੱਕ ਵਾਰ ਜ਼ਰੂਰ ਟਰਾਈ ਕਰੋਗੇ ਕਿ ਅਸੀਂ ਵੀ ਚਾਹ ਐਵੇਂ ਦੀ ਪੀਣੀ ਆ। ਚਲੋ ਗੈਸ ਨੂੰ ਕਰਦੇ ਔਨ, ਕਿਉਂਕਿ ਇਹ ਹੈਗੀ ਹੈ ਮੇਰੀ ਸਪੈਸ਼ਲ ਟੀ। ਕੱਚੇ ਦੁੱਧ ਦਾ ਇੱਕ ਕੱਪ ਲਿਆ ਮੈਂ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਇੱਕ ਹਰੀ ਇਲਾਚੀ, ਉਹਨੂੰ ਕੁੱਟਿਆ ਸੀ ਮੈਂ, ਛੋਟਾ ਜਿਹਾ ਪੀਸ ਅਦਰਕ ਦਾ ਕੁੱਟਿਆ ਹੋਇਆ। ਠੀਕ ਹੈ, ਇਹ ਮੇਰੀ ਖਾਸ ਹੀ ਚਾਹ ਜੇ, ਸਪੈਸ਼ਲ ਟੀ ਜਿਹਨੂੰ ਕਹਿੰਦੇ ਆ।
ਤੇ ਇਹ ਹੋਰ ਮੈਂ ਪਾ ਰਹੀ ਹਾਂ ਇਹਦੇ 'ਚ ਤੁਲਸੀ ਦੀਆਂ ਦੋ ਚਾਰ ਪੱਤੀਆਂ। ਤੁਹਾਨੂੰ ਪਤਾ ਹੈ ਤੁਲਸੀ ਅੱਜ ਕੱਲ੍ਹ ਠੰਡ ਦੇ ਨਾਲ ਨਾ ਉਹ ਸੜ ਜੇ ਜਾਂਦੀ ਆ, ਤੇ ਜ਼ਿਆਦਾ ਵਧੀਆ ਜਿਹੜੇ ਪੱਤੇ ਆ ਉਹ ਨਹੀਂ ਸੀ ਹੈਗੇ, ਤੇ ਇਸ ਲਈ ਮੈਂ ਜਿੱਦਾਂ ਦੇ ਹੈਗੇ ਪਾ ਲਏ, ਹਰੇ ਵਾਲੇ ਸੀ। ਤੇ ਜਿਹੜੀ ਮੈਂ ਖਾਸ ਚੀਜ਼ ਇਹਦੇ 'ਚ ਪਾਉਂਦੀ ਆ, ਤੁਸੀਂ ਜ਼ਰੂਰ ਚਾਹ 'ਚ ਪਾ ਕੇ ਤੇ ਰਿੰਨ ਕੇ ਜ਼ਰੂਰ ਪੀਓਗੇ ਅੱਜ ਵਾਲਾ ਮੇਰਾ ਵਲੌਗ ਦੇਖ ਕੇ। ਮੇਰਾ ਪ੍ਰੋਮਿਸ ਆ ਤੁਹਾਡੇ ਨਾਲ, ਤੁਸੀਂ ਜ਼ਰੂਰ ਪੀਓਗੇ, ਠੀਕ ਹੈ? ਤੇ ਕਰਨਾ ਵੀ ਟਰਾਈ ਜ਼ਰੂਰ, ਇੱਦਾਂ ਦੀ ਚਾਹ ਨੂੰ ਟਰਾਈ ਕਰਕੇ ਤੁਸੀਂ ਦੇਖਣਾ ਹੈ ਕਿੰਨੀ ਟੇਸਟੀ ਬਣਨੀ ਹੈ ਚਾਹ। ਸਪੈਸ਼ਲ ਮੇਰੀ ਜਿਹੜੀ ਚੀਜ਼ ਆ ਲਾਸਟ 'ਚ ਪਾਉਣ ਲੱਗੀ ਆ ਮੈਂ, ਦੇਖ ਲਓ ਕੀ ਹੈ ਇਹ, ਗੁਲਾਬ ਦੀਆਂ ਪੱਤੀਆਂ। ਚਾਹ ਬਣਨੀ ਹੈ ਬਹੁਤ ਜ਼ਿਆਦਾ ਟੇਸਟੀ। ਚੀਨੀ ਆਪਾਂ ਪਾਉਣੀ ਹੈ ਜਿੰਨੀ ਕੁ ਅਸੀਂ ਪੀਣੀ ਆ। ਮੈਂ ਜ਼ਿਆਦਾ ਚੀਨੀ ਨਹੀਂ ਚਾਹ 'ਚ ਪਾਉਂਦੀ, ਘੱਟ ਹੀ ਪਾਉਂਦੇ ਹਾਂ। ਹੁਣ ਅਸੀਂ ਮੇਨ ਚੀਜ਼ ਪਾਵਾਂਗੇ ਜਿਹਦੇ ਨਾਲ ਚਾਹ ਨੇ ਤਿਆਰ ਹੋਣਾ ਆ, ਚਾਹ ਪੱਤੀ। ਮੈਂ ਬੜੇ ਟਾਈਮ ਤੋਂ ਸੋਚਦੀ ਪਈ ਸੀ ਕਿ ਆਪਣੇ ਫਰੈਂਡਸ ਨੂੰ ਦੱਸਾਂ ਕਿ ਮੈਂ ਚਾਹ ਕਿਵੇਂ ਬਣਾ ਕੇ ਪੀਂਦੀ ਹਾਂ। ਤੇ ਜਿੱਦਣ ਗੁਲਾਬ ਦਾ ਪੱਤੀਆਂ ਨਹੀਂ ਹੁੰਦੀਆਂ ਜਾਂ ਜਿਹੜਾ ਰੋਜ਼ ਆ ਨਹੀਂ ਮਤਲਬ ਖਿਲਿਆ ਹੁੰਦਾ, ਤੇ ਉੱਦਣ ਮੈਨੂੰ ਬਹੁਤ ਹੁੰਦਾ ਕਿ ਅੱਜ ਤੇ ਹੈ ਹੀ ਨਹੀਂ ਦੱਸ। ਤੇ ਵੈਸੇ ਜਦੋਂ ਵੀ ਗੁਲਾਬ ਖਿਲ ਜਾਂਦਾ ਤੇ ਫਿਰ ਮੈਂ ਚਾਹ ਉਹਦੀ ਜ਼ਰੂਰ ਬਣਾ ਕੇ ਪੀਂਦੀ ਹਾਂ ਕਿ ਮੈਨੂੰ ਲੱਗਦੀ ਆ ਟੇਸਟੀ। ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਜ਼ਰੂਰ ਟਰਾਈ ਕਰੋਗੇ ਤੇ ਮੇਰੇ ਵਲੌਗ ਨੂੰ ਪੂਰਾ ਪਿਆਰ ਦਿਆ ਕਰੋ। ਤੇ ਮੈਂ ਕੋਸ਼ਿਸ਼ ਕਰੂੰਗੀ ਕਿ ਜਿਹੜੇ ਵਲੌਗ ਆ ਮੈਂ ਰੈਗੂਲਰ ਪਾਵਾਂ। ਤੇ ਬਾਕੀ ਜੀ ਬਸ ਚਾਹ ਨੂੰ ਇੱਦਾਂ ਅਸੀਂ ਬਣਾ ਲੈਣਾ। ਇਹਦੇ ਚੀਨੀ, ਚਾਹ ਪੱਤੀ, ਗੁਲਾਬ ਦੀਆਂ ਪੱਤੀਆਂ, ਅਦਰਕ, ਛੋਟੀ ਇਲਾਚੀ, ਤੁਲਸੀ, ਸਭ ਕੁਝ ਪੈ ਗਿਆ ਹੋਇਆ। ਤੇ ਚਾਹ ਬਣਨੀ ਹੈ ਹੋਟਲ ਸਟਾਈਲ, ਜਿਵੇਂ ਆਪਾਂ ਹਵੇਲੀ ਚੋਂ ਪੀਂਦੇ ਹਾਂ। ਹਵੇਲੀ 'ਚ ਚਾਹ ਪੀਵਾਂਗੇ ਤੇ ਉਹਦੇ ਵਿੱਚ ਉਹਨਾਂ ਨੇ ਡਰਾਈ ਫਰੂਟ ਜਿਹੜਾ ਕ੍ਰਸ਼ ਕੀਤਾ ਹੁੰਦਾ, ਮੈਨੂੰ ਉਹ ਵੀ ਚਾਹ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਕਿਸੇ ਦਿਨ ਮੈਂ ਹਵੇਲੀ 'ਚੋਂ ਚਾਹ ਪੀਊਂਗੀ ਤੇ ਉਹਦਾ ਵੀ ਤੁਹਾਨੂੰ ਮੈਂ ਵਲੌਗ ਦਿਖਾਊਂਗੀ ਕਿ ਮੈਂ ਕੁੱਲੜ ਵਾਲੀ ਚਾਹ ਜ਼ਰੂਰ ਪੀਂਦੀ ਹਾਂ ਹਵੇਲੀ 'ਚੋਂ। ਦੇਖੋ, ਚਾਹ ਤੇ ਦੇਖ ਕੇ ਹੀ ਪਤਾ ਚੱਲ ਰਿਹਾ ਕਿ ਕਿੰਨੀ ਟੇਸਟ ਹੋਊਗੀ। ਇਹ ਮੈਂ ਬਣਾਈਆਂ ਜੀ ਮਾਰਨਿੰਗ ਦੀਆਂ ਦੋ ਚੀਜ਼ਾਂ। ਉਧਰ ਸਾਡਾ ਦਲੀਆ ਬਣਦਾ ਪਿਆ, ਤੁਸੀਂ ਦੇਖ ਸਕਦੇ ਹੋ ਗੈਸ ਔਨ ਹੈ, ਚੱਲਦਾ ਪਿਆ, ਦਲੀਆ ਵੀ ਬਣ ਰਿਹਾ। ਮਾਰਨਿੰਗ ਦੀ ਮੇਰੀ ਸਟਾਰਟਿੰਗ ਹੋ ਗਈ ਹੋਈ ਹੈ। ਉਸ ਤੋਂ ਬਾਅਦ ਮੇਰੀ ਚਾਹ ਬਣਦੀ ਪਈ ਹੈ। ਬਸ ਇੱਦਾਂ ਅਸੀਂ ਇਹਨੂੰ ਚਾਹ ਨੂੰ ਕੰਪਲੀਟ ਆਪਣਾ ਬੋਇਲ ਕਰ ਲਿਆ ਹੋਇਆ।
ਤੁਹਾਨੂੰ ਦਿਖਾਉਂਦੇ ਆ ਚਾਹ ਕਿਵੇਂ ਦੀ ਲੱਗਦੀ ਹੈ। ਬਾਕੀ ਤੁਸੀਂ ਖੁਦ ਘਰ ਬਣਾ ਕੇ ਟੇਸਟ ਕਰਨਾ ਹੈ। ਉਹ ਟੇਸਟ ਮੈਂ ਨਹੀਂ ਨਾ ਕਰਵਾ ਸਕਦੀ ਤੁਹਾਨੂੰ ਵਲੌਗ ਦੇ ਰਾਹੀਂ। ਹੋ ਸਕਦਾ ਤੁਹਾਨੂੰ ਦੇਖ ਕੇ ਟੇਸਟ ਆ ਗਿਆ ਹੋਵੇ ਚਾਹ ਦਾ, ਠੀਕ ਹੈ, ਉਹ ਤਾਂ ਬਹੁਤ ਵਧੀਆ ਗੱਲ ਹੋਏਗੀ। ਬਾਕੀ ਤੁਸੀਂ ਜ਼ਰੂਰ ਟਰਾਈ ਕਰਨੀ ਹੈ ਚਾਹ। ਮੈਂ ਤੁਹਾਨੂੰ ਨਾ ਕੱਪ ਦੇ ਵਿੱਚ ਪਾ ਕੇ ਵੀ ਦਿਖਾ ਦਿੰਨੀ ਆ ਚਾਹ ਦਾ ਜਿਹੜਾ ਕਲਰ ਕਿਵੇਂ ਦਾ ਆਇਆ। ਦੇਖੋ ਜੀ, ਚਾਹ ਬਣ ਕੇ ਰੈਡੀ ਹੋ ਗਈ ਹੋਈ ਆ। ਹੁਣ ਤੇ ਵਾਓ ਕਹਿਣਾ ਬਣਦਾ ਹੈ, ਕਿਉਂਕਿ ਚਾਹ ਜਿਹੜੀ ਸਾਡੀ ਹੈ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਆ। ਇਹਨੂੰ ਅਸੀਂ ਹੁਣ ਕਹਿ ਸਕਦੇ ਹਾਂ ਵਾਓ ਕਿਆ ਚਾਹ ਆ, ਠੀਕ ਹੈ। ਤੇ ਇੱਧਰਲੀ ਸਾਈਡ ਸਾਡਾ ਬਣਦਾ ਪਿਆ ਦਲੀਆ, ਤੇ ਦਲੀਆ ਥੋੜ੍ਹਾ ਜਿਹਾ ਥਿੱਕ ਹੋ ਚੁੱਕਾ ਹੈ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਦੁੱਧ। ਦੁੱਧ ਦਾ ਮੈਂ ਇੱਕ ਗਲਾਸ ਪਾ ਦਿੱਤਾ ਹੋਇਆ। ਹੁਣ ਬਸ ਇਹਦੇ 'ਚ ਹੀ ਆਪਾਂ ਇਹਨੂੰ ਫਿਰ ਤੋਂ ਥਿੱਕ ਕਰਕੇ ਤੇ ਬਣ ਜਾਣਾ, ਤੇ ਫਿਰ ਬੇਟੇ ਨੇ ਲੈਣਾ ਖਾ। ਉਹਦੇ ਵਾਸਤੇ ਡੇਲੀ ਜਿਹੜਾ ਦਲੀਆ ਬਣਦਾ, ਤੇ ਨਾਲ ਮੈਂ ਆਪਣੀ ਚਾਹ ਬਣਾ ਲੈਂਦੀ ਹੁੰਦੀ ਹਾਂ। ਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਚਾਹ ਕਿੰਨੇ ਕਿੰਨੇ ਪੀ ਕੇ ਦੇਖ ਲਈ ਆ ਤੇ ਕਿਵੇਂ ਦੀ ਲੱਗੀ ਆ। ਓਕੇ।